ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਨਗਰ ਖੇੜੇ ਕਾ।
ਬੋਲ ਸਾਚੇ ਦਰਬਾਰ ਕੀ ਜੈ।
ਇਹ ਜੋ ਵੀ ਕਿਸੇ ਨੇ ਆਪਣਾ ਕੋਈ ਕੰਮ ਸ਼ੁਰੂ ਕਰਨਾ ਹੈ ਜਾਂ ਕੋਈ ਵਿਆਹ ਸ਼ਾਦੀ ਕਰਨੀ, ਕੋਈ ਮਕਾਨ ਦਾ ਕੰਮ ਕਰਨਾ, ਕੁਛ ਵੀ ਕਰਨਾ, ਉਹ ਨਗਰ ਖੇੜੇ ਪਾਤਸ਼ਾਹ ਦੀ ਇਜਾਜ਼ਤ ਲੈ ਕੇ ਕਰਦੇ ਆ।
ਤੁਹਾਨੂੰ ਦਿਖਾਉਂਦੇ ਆ। ਸੋ ਇਹ ਬਿਲਡਿੰਗ ਜਿਹੜੀ ਨਵੀਂ ਹੁਣ ਬਣਨ ਜਾ ਰਹੀ ਹੈ ਖੇੜੇ ਪਾਤਸ਼ਾਹ ਦੀ। ਸੋ ਇਸ ਬਿਲਡਿੰਗ ਦੇ ਵਿੱਚ ਦੇਖੋ, ਇਹ ਜਿਹੜਾ ਇਹ ਡਿਜ਼ਾਈਨ ਹੈ, ਨਕਸ਼ਾ ਬਣਾਇਆ ਹੋਇਆ ਹੈ। ਸੋ ਇਸ ਤਰੀਕੇ ਦਾ ਜਿਹੜਾ ਹੁਣ ਨਵੀਂ ਬਿਲਡਿੰਗ ਖੇੜੇ ਪਾਤਸ਼ਾਹ ਦੀ ਇਹ ਬਣੇਗੀ।
ਮੁੱਲਾਂਪੁਰ ਚ ਗਰੀਬ ਬਣ ਕੇ ਰਹੇਗਾ,
ਉਹ ਅਮੀਰ ਹੋਊਗਾ।
ਅਮੀਰ ਹੋਏਗਾ। ਜਿਹੜਾ ਮਨੀ ਮਾਜਰੇ ਤੋਂ ਆ ਕੇ ਬਸੇਗਾ, ਉਹ ਅਮੀਰ ਹੋ। ਸਾਡੇ ਟੋਬੇ ਵਾਲੇ ਕੱਪੜੇ ਵਾਲੇ ਵੀ ਹੈ।
ਕੋਈ ਸਰੀਆ ਦੇ ਰਿਹਾ, ਕੋਈ ਕੁਛ ਵੀ ਦੇ ਰਿਹਾ ਜੀ। ਬਹੁਤ ਵਧੀਆ ਬਣ ਰਿਹਾ, ਕਮੇਟੀ ਵਧੀਆ ਬਣ ਗਈ ਜੀ, ਤੇ ਬਹੁਤ ਤਰੀਕੇ ਨਾਲ ਕੰਮ ਹੋਊਗਾ ਜੀ।
ਇਸ ਲਈ ਜਿਸ ਤਰ੍ਹਾਂ ਹੁਣ ਨਾ ਖੇੜਾ ਉਰੀ ਤਾਂ ਪੀਪਲ ਵੀ ਥਾ। ਬਾਕੀ ਅਸੀਂ ਤਾਂ ਪੜ੍ਹੇ ਨਹੀਂ ਗਏ, 6 ਪਾਸ ਕਰਕੇ ਸੱਤਵੀਂ ਥੱਲੇ ਪੈ ਜਦ ਹਟ ਗਿਆ ਪੜ੍ਹਨ ਤੋਂ। ਉਸ ਤੋਂ ਬਾਅਦ ਫਿਰ ਉਸਾਰੀ ਦੇ ਕੰਮ ਕਰ ਰਹੇ ਹਾਂ।
ਜਿਸ ਤਰ੍ਹਾਂ ਜਿਹੜੀ ਖੇੜੇ ਪਾਤਸ਼ਾਹ ਦੀ ਬਿਲਡਿੰਗ ਸੀ, ਛੱਤ ਪਈ ਹੋਈ ਸੀ, ਤੁਹਾਡੇ ਟਾਈਮ 'ਤੇ ਛੱਤ ਪਈ ਹੋਈ ਸੀ ਇਹ?
ਨਾ, ਛੱਤ ਨਹੀਂ ਸੀ ਪਈ।
ਉਸ ਤੋਂ ਬਾਅਦ ਪਈ ਹੈ।
ਆ ਕੇ ਮੱਥਾ ਟੇਕਣ ਵਾਸਤੇ ਇੱਕੋ ਆਦਮੀ ਜਾ ਸਕਦਾ ਤਾ, ਦੋ ਨਹੀਂ ਤੇ ਜਾ ਸਕਦੇ। ਵਿਆਹ ਸ਼ਾਦੀ ਦੇ ਟਾਈਮ ਜੋੜੀ ਨੂੰ ਵੀ ਜਾਣਾ ਪੈਂਦਾ, ਨਾਲ ਰਿਸ਼ਤੇਦਾਰ ਨੂੰ ਵੀ ਜਾਣਾ ਪੈਂਦਾ। ਹੁਣ ਪਰਕਰਮੇ ਕਰਨ ਵਾਸਤੇ ਜਗ੍ਹਾ ਖੁੱਲ੍ਹੀ ਬਣਾਉਣੀ ਪੈਗੀ ਕਮੇਟੀ ਨੂੰ। ਕਮੇਟੀ ਬੜੇ ਪਿਆਰ ਨਾਲ ਕੰਮ ਕਰ ਰਹੀ ਹੈ, ਸਾਰੇ ਸਹਿਯੋਗ ਦੇ ਰਹੇ ਕਮੇਟੀ ਨੂੰ।
ਤੇ ਹਰ ਇੱਕ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਖੇੜੇ ਪਾਤਸ਼ਾਹ ਦੀ ਮਤਲਬ ਸ਼ਰਨ ਦੇ ਵਿੱਚ ਆਉਂਦੇ ਆ ਤੇ ਉਸ ਤੋਂ ਬਾਅਦ ਆਪਣਾ ਕੰਮ ਸ਼ੁਰੂ ਕਰਦੇ ਆ। ਜਿਸ ਤਰ੍ਹਾਂ ਕਿ ਕੋਈ ਨਵੀਂ ਗੱਡੀ ਲੈ ਕੇ ਆਉਂਦਾ ਹੈ ਤਾਂ ਇੱਥੇ ਮੱਥਾ ਟੇਕਦਾ ਹੈ, ਕਿਉਂਕਿ ਉਹਨਾਂ ਬੰਦਿਆਂ ਦੇ ਸਾਰਿਆਂ ਦੇ ਕੰਮ ਰਾਸ ਆਉਂਦੇ ਆ। ਵਿਆਹ ਸ਼ਾਦੀਆਂ ਤੇ ਹਰ ਚੀਜ਼, ਮਤਲਬ ਯਾਨੀ ਕਿ ਕਿਸੇ ਦਾ ਵੀ ਕੋਈ ਸਟਾਰਟਿੰਗ ਹੈ, ਕੋਈ ਵੀ ਮਤਲਬ ਘਰ ਦੀ ਲਾ ਲਓ, ਕੋਈ ਹੋਰ ਤਰੀਕੇ ਦੀ ਲਾ ਲਓ, ਸਭ ਤੋਂ ਪਹਿਲਾਂ ਆਗਿਆ ਖੇੜੇ ਪਾਤਸ਼ਾਹ ਦੀ ਲੈਣੀ ਪੈਂਦੀ ਹੈ।
ਸੋ ਸਾਰੇ ਪਿੰਡ ਦੇ ਜਿਹੜੇ ਲੋਕ ਹੈ, ਉਹਨਾਂ ਦੇ ਵੱਲੋਂ ਸ਼ਰਧਾ ਭਾਵਨਾ ਦੇ ਨਾਲ ਇੱਥੇ ਸੇਵਾ ਕੀਤੀ ਜਾਂਦੀ ਹੈ। ਸੋ ਪ੍ਰਬੰਧਕਾਂ ਦੇ ਵੱਲੋਂ ਵੀ ਜਿਹੜਾ ਵਧੀਆ ਉਪਰਾਲਾ ਕੀਤਾ ਜਾਂਦਾ ਹੈ, ਨਾਲ ਦੀ ਨਾਲ ਗੱਲਬਾਤ ਵੀ ਕਰ ਲੈਂਦੇ ਆ। ਪਿੰਡ ਦੇ ਵਿੱਚ ਖੇੜਾ ਹੈ ਜੀ, ਖੇੜੇ ਪਾਤਸ਼ਾਹ ਹੈ, ਬੜੀ ਮਾਨਤਾ ਹੁੰਦੀ ਹੈ ਪਿੰਡ ਦੇ ਵਿੱਚ, ਹਰ ਪਿੰਡ ਦੇ ਵਿੱਚ। ਮੁੱਲਾਂਪੁਰ ਦੇ ਵਿੱਚ ਕਿਸ ਤਰ੍ਹਾਂ ਦੀ ਮਾਨਤਾ ਹੈ, ਕਿੱਦਾਂ ਦੀ ਮਾਨਤਾ ਹੈ?
ਇਹ ਜੋ ਵੀ ਕਿਸੇ ਨੇ ਆਪਣਾ ਕੋਈ ਕੰਮ ਸ਼ੁਰੂ ਕਰਨਾ ਹੈ ਜਾਂ ਕੋਈ ਵਿਆਹ ਸ਼ਾਦੀ ਕਰਨੀ, ਕੋਈ ਮਕਾਨ ਦਾ ਕੰਮ ਕਰਨਾ, ਕੁਛ ਵੀ ਕਰਨਾ, ਉਹ ਨਗਰ ਖੇੜੇ ਪਾਤਸ਼ਾਹ ਦੀ ਇਜਾਜ਼ਤ ਲੈ ਕੇ ਕਰਦੇ ਆ। ਸਭ ਤੋਂ ਪਹਿਲਾਂ ਇਹ ਨਗਰ ਖੇੜਾ ਸਾਡੇ ਬਜ਼ੁਰਗਾਂ ਜੋ ਪਿੰਡ ਬਸਿਆ ਉਸ ਟਾਈਮ ਦਾ ਵੀ ਸਥਾਪਿਤ ਹੋਇਆ ਵਾ।
ਪਹਿਲਾਂ ਤੋਂ ਹੀ ਬਣੀ ਹੋਈ ਹੈ?
ਨਹੀਂ, ਇਹ ਤਾਂ ਪਹਿਲਾਂ ਤੋਂ ਹੀ ਬਣੀ ਹੈ, ਤਾਂ ਜਿਸ ਟਾਈਮ ਪਿੰਡ ਬਸਿਆ ਉਸ ਟਾਈਮ ਤੋਂ ਹੀ ਬਣੀ ਹੋਈ ਹੈ। ਉਸ ਟਾਈਮ ਤੋਂ ਹੀ।
ਮਤਲਬ ਕਿ ਬਜ਼ੁਰਗਾਂ ਤੋਂ ਟਾਈਮ ਤੋਂ।
ਬਜ਼ੁਰਗਾਂ ਦੇ ਟਾਈਮ ਤੋਂ ਬਣਾਉਂਦਾ ਹੈ।
ਕੋਈ ਆਈਡੀਆ ਹੈ ਕਿ ਕਿੰਨਾ ਕੁ ਸਮਾਂ ਹੋ ਗਿਆ ਹੋਊਗਾ ਜੀ?
ਇਹਦੇ ਬਾਰੇ ਨਹੀਂ ਆਪਾਂ ਨੂੰ ਨਹੀਂ ਪਤਾ ਉਹਦਾ।
ਪ੍ਰਾਚੀਨ ਮੰਦਿਰ ਹੈ ਜੀ।
ਇਹ ਪ੍ਰਾਚੀਨ ਹੈ ਜੀ, ਜਦ ਤੋਂ ਪਿੰਡ ਵਸਿਆ ਜਦ ਤੋਂ ਹੀ।
ਅੱਛਾ, ਜਿਹੜੀ ਹੁਣ ਨਵੀਂ ਬਿਲਡਿੰਗ ਬਣਾ ਰਹੀ ਹੈ, ਕਿਸ ਤਰ੍ਹਾਂ ਦੀ ਬਿਲਡਿੰਗ ਹੋਊਗੀ, ਕਿਸ ਤਰ੍ਹਾਂ ਦਾ ਜਿਹੜਾ ਦਰਬਾਰ ਨਵਾਂ ਬਣਾਇਆ ਜਾਵੇਗਾ?
ਇਹ ਤਾਂ ਨਕਸ਼ਾ ਪਿਆ ਜੀ, ਉਹ ਨਕਸ਼ੇ ਦੇ ਆਧਾਰ ਤੇ ਸਭ ਤੋਂ ਪਹਿਲਾਂ ਨਕਸ਼ਾ ਬਣਵਾਇਆ, ਨਕਸ਼ੇ ਦੇ ਆਧਾਰ ਤੇ ਜਿਵੇਂ ਵੀ ਹੋਊਗਾ ਉਦਾਂ ਬਣਾਇਆ ਜਾਊਗਾ।
ਬਿਲਕੁਲ। ਸੋ ਤੁਸੀਂ ਦੇਖ ਰਹੇ ਹੋ ਕਿ ਮੁੱਲਾਂਪੁਰ ਜਿਹੜੇ ਨਵੇਂ ਖੇੜਾ ਪਾਤਸ਼ਾਹ ਦੀ ਬਿਲਡਿੰਗ ਜਿਹੜੀ ਤਿਆਰ ਕੀਤੀ ਹੈ। ਸੋ ਨਾਲ ਦੀ ਨਾਲ ਅਸੀਂ ਲੋਕਾਂ ਦੇ ਨਾਲ ਵੀ ਗੱਲਬਾਤ ਕਰ ਰਹੇ ਹਾਂ। ਕਿੰਨਾ ਸਮਾਂ ਹੋ ਗਿਆ ਤੁਹਾਨੂੰ ਜਿਹੜਾ ਇਸ ਦਰਬਾਰ ਨੂੰ ਵੇਖਦੇ ਹੋਏ, ਕਿ ਤੁਹਾਡੀ ਸੋਝੀ ਤੋਂ ਪਹਿਲਾਂ?
ਸਾਡੀ ਸੋਝੀ ਤੋਂ ਪਹਿਲਾਂ ਦਾ ਹੈ।
ਕੀ ਕੁਝ ਨਵਾਂ ਵੇਖਣ ਨੂੰ ਮਿਲਿਆ ਇਸ?
ਨਵਾਂ ਤਾਂ ਜੀ ਹੁਣ ਨਵੀਂ ਉਸਾਰੀ ਹੋ ਰਹੀ ਜੀ, ਬਹੁਤ ਸਾਲ, ਪਤਾ ਨਹੀਂ ਕਿੰਨੇ ਸੌ ਸਾਲ।
ਪਹਿਲਾਂ ਵੀ ਕੋਈ ਏਦਾਂ ਦਾ ਕੰਮ?
ਨਾ, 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 ਨਵਾਂ ਹੁਣੇ ਸ਼ੁਰੂ ਹੋਇਆ ਜੀ। ਹੁਣ ਬਹੁਤ ਵਧੀਆ ਬਣਨਾ ਖੇੜੇ ਪਾਤਸ਼ਾਹ ਦਾ ਜਿਹੜਾ ਹੈ ਭਵਨ ਬਹੁਤ ਸੋਹਣਾ ਬਣ ਰਿਹਾ ਜੀ।
ਇਸ ਤਰ੍ਹਾਂ ਦੀ ਮਨ ਜਿਹੜੀ ਭਾਵਨਾ ਹੈ, ਸ਼ਰਧਾ ਹੈ?
ਬਹੁਤ ਲੋਕ ਖੁਸ਼ ਹੋ ਰਹੇ, ਬਹੁਤ ਲੋਕ ਖੁਸ਼ ਹੋ ਰਹੇ ਜੀ, ਵਧੀਆ ਹੋ ਰਿਹਾ ਜੀ। ਖੇੜੇ ਪਾਤਸ਼ਾਹ ਦਾ ਦਰਬਾਰ ਵਧੀਆ ਬਣ ਰਿਹਾ ਉੱਚਾ ਜੀ, ਸਾਰਿਆਂ ਨੇ ਬਿਲਡਿੰਗਾਂ ਉੱਚੀਆਂ ਬਣ ਗਈਆਂ। ਇਹ ਖੇੜੇ ਪਾਤਸ਼ਾਹ ਦਾ ਜਿਹੜਾ ਦਰਬਾਰ ਸੀ ਛੋਟਾ ਰਹਿ ਗਿਆ ਜੀ। ਅੱਛਾ, ਜ਼ਿਆਦਾ, ਬਹੁਤ ਜ਼ਿਆਦਾ, ਕਦੀ ਕਹਿਣੇ ਦੀ ਲੋੜ ਹੀ ਨਹੀਂ ਪੈਂਦੀ ਜੀ, ਆਪਣੇ ਆਪ ਹੀ ਸਮਾਨ ਆ ਰਿਹਾ ਜੀ, ਕੋਈ ਸੀਮੈਂਟ ਦੇ ਰਿਹਾ, ਕੋਈ ਸਰੀਆ ਦੇ ਰਿਹਾ, ਕੋਈ ਕੁਛ ਵੀ ਦੇ ਰਿਹਾ ਜੀ। ਬਹੁਤ ਵਧੀਆ ਬਣ ਰਿਹਾ, ਕਮੇਟੀ ਵਧੀਆ ਬਣ ਗਈ ਜੀ ਤੇ ਬਹੁਤ ਤਰੀਕੇ ਨਾਲ ਕੰਮ ਹੋਊਗਾ ਜੀ।
ਬਿਲਕੁਲ। ਸੋ ਲੋਕਾਂ ਦੇ ਵਿੱਚ ਬੜੀ ਸ਼ਰਧਾ ਭਾਵਨਾ ਹੈ। ਸੋ ਨਾਲ ਦੀ ਨਾਲ ਤੁਹਾਨੂੰ ਬਿਲਡਿੰਗ ਦੀ ਵੀ ਤਸਵੀਰਾਂ ਵਿਖਾ ਰਹੇ ਹਾਂ, ਜਿਹੜਾ ਬਿਲਡਿੰਗ ਦਾ ਨਕਸ਼ਾ ਹੈ ਉਹ ਵੀ ਤੁਹਾਨੂੰ ਵਿਖਾਇਆ ਕਿ ਜਿਹੜੀ ਨਵੀਂ ਬਿਲਡਿੰਗ ਹੈ ਇਸ ਤਰ੍ਹਾਂ ਦੀ ਹੋਵੇਗੀ। ਸੋ ਪੁਰਾਣੇ ਜਿਹੜੇ ਬਜ਼ੁਰਗ ਹੈ ਉਹਨਾਂ ਤੋਂ ਪਹਿਲਾਂ ਵੀ, ਜਿਹੜੇ ਉਹਨਾਂ ਦੇ ਸਮਿਆਂ ਤੋਂ ਪਹਿਲਾਂ ਜਿਹੜਾ ਇਹ ਖੇੜੇ ਪਾਤਸ਼ਾਹ ਦੀ ਬਿਲਡਿੰਗ ਬਣੀ ਹੋਈ ਹੈ। ਸੋ ਪਿੰਡ ਦੇ ਵਿੱਚ ਜਿਹੜੇ ਪੁਰਾਣੇ ਬਜ਼ੁਰਗ ਹੈ ਉਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਜਿਹੜੀ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਸੋ ਨਾਲ ਦੀ ਨਾਲ ਤੁਹਾਨੂੰ ਤਸਵੀਰਾਂ ਵਿਖਾ ਰਿਹਾ। ਸੋ ਸਾਡੇ ਨਾਲ ਜਿਹੜੇ ਕਾਫੀ ਸਮੇਂ ਤੋਂ ਜਿਹੜੇ ਖੇੜੇ ਪਾਤਸ਼ਾਹ ਦੇ ਦਰਬਾਰ ਤੇ ਸਜਦਾ ਕਰਦੇ ਆ ਰਹੇ, ਦੇਖਦੇ ਆ ਰਹੇ ਆ, ਸੇਵਕ ਦਾਸ ਜੀ ਸਾਡੇ ਨਾਲ ਮੌਜੂਦ ਹੈ। ਸੋ ਕੁਝ ਇਸ ਤਰ੍ਹਾਂ ਇਹ ਖੇੜਾ ਪਾਤਸ਼ਾਹ ਪੁਰਾਣੇ ਸਮਿਆਂ ਤੋਂ ਤੁਸੀਂ ਵੇਖਦੇ ਆ ਰਹੇ ਹੋ, ਕਿਸ ਤਰ੍ਹਾਂ ਦਾ ਉਸ ਸਮੇਂ ਹੈ ਸੀ ਤੇ ਉਹਦੇ ਬਾਅਦ ਕਿੰਨਾ ਕੁ ਡਿਵੈਲਪਮੈਂਟ ਜਿਹੜਾ ਵੇਖਣ ਨੂੰ ਮਿਲਿਆ ਹੈ ਤੁਹਾਡੇ ਸਮੇਂ?
ਪਹਿਲਾਂ ਵੀ ਇਸ ਤਰ੍ਹਾਂ ਹੀ ਦਾ ਜਿਸ ਤਰ੍ਹਾਂ ਹੁਣ ਹੈ ਨਾ, ਖੇੜਾ ਉਰੀ ਤਾਂ ਪੇਪਰ ਵੀ ਥਾ। ਬਾਕੀ ਅਸੀਂ ਤਾਂ ਪੜ੍ਹੇ ਨਹੀਂ ਗਏ, 6 ਪਾਸ ਕਰਕੇ ਸੱਤਵੀਂ ਹੱਲੇ ਪਏ ਜਦ ਹਟ ਗਿਆ ਪੜ੍ਹਨ ਤੋਂ। ਉਸ ਤੋਂ ਬਾਅਦ ਫਿਰ ਸਫਾਈ ਦੇ ਕੰਮ ਕਰ ਰਹੇ ਹਾਂ।
ਜਿਸ ਤਰ੍ਹਾਂ ਜਿਹੜੀ ਖੇੜੇ ਪਾਤਸ਼ਾਹ ਦੀ ਬਿਲਡਿੰਗ ਸੀ, ਛੱਤ ਪਈ ਹੋਈ ਸੀ, ਤੁਹਾਡੇ ਟਾਈਮ 'ਤੇ ਛੱਤ ਪਈ ਹੋਈ ਸੀ ਇਹ?
ਨਾ, ਛੱਤ ਨਹੀਂ ਸੀ ਪਈ।
ਉਸ ਤੋਂ ਬਾਅਦ ਪਈ ਹੈ।
ਹਾਂ।
ਅੱਛਾ, ਦੇਖਦੇ ਆ, ਕਿਸੇ ਤਰ੍ਹਾਂ ਦੇ ਭੰਡਾਰੇ ਵੀ ਕਰਾਉਂਦੇ ਆ, ਇੱਥੇ ਕਿਸ ਤਰ੍ਹਾਂ ਦਾ ਵੇਖਣ ਨੂੰ ਮਿਲਦਾ?
ਉਰੇ ਵੀ ਇਹੀ ਕਰਦੇ ਹਾਂ। ਭੰਡਾਰਾ ਉਰੇ ਵੀ ਕਰਦੇ ਹਾਂ, ਸਾਲ ਬਾਅਦ ਭੰਡਾਰਾ ਕਰਦੇ ਹਾਂ। ਬਹੁਤ ਬਹੁਤ ਪਿਆਰ ਨਾਲ ਭੰਡਾਰਾ ਕਰਦੇ ਹਾਂ ਸਾਲ ਬਾਅਦ।
ਅੱਛਾ। ਅੱਛਾ, ਜਿਹੜੀ ਨਵੀਂ ਹੁਣ ਬਿਲਡਿੰਗ ਬਣ ਰਹੀ ਹੈ, ਕਿੰਨੀ ਕੁ ਖੁਸ਼ੀ ਹੈ ਮਨ ਦੇ ਵਿੱਚ ਤੁਹਾਡੇ?
ਸਾਰਿਆਂ ਨੂੰ ਖੁਸ਼ੀ ਹੈ, ਸਾਰਿਆਂ ਨੂੰ ਬਹੁਤ ਪਿਆਰ ਮੁਹੱਬਤ ਨਾਲ ਬਣਾ ਰਹੇ।
ਜਿਹੜੀ ਯੋਜਨਾ ਕਰਦੀ ਬਣਦੀ ਆ ਰਹੀ ਹੈ ਵੀ ਨਵੀਂ ਬਿਲਡਿੰਗ ਬਣਾਈ ਜਾਵੇ ਕੁਝ?
ਤੇ ਹੁਣ ਇਹ ਜੋ ਦੋ ਕੁ ਮਹੀਨੇ ਦੇ ਕਮੇਟੀ ਬਣਾਈ ਸੀ, ਉਸ ਤੋਂ ਬਾਅਦ ਜੇ ਕਮੇਟੀ ਜਦੋਂ ਬਣੀ ਹੈ, ਉਸ ਤੋਂ ਪਹਿਲਾਂ ਜਿਹੜਾ ਵੀ ਹਿਸਾਬ ਥਾ, ਕਿਸੇ ਨੇ ਦਿਆ ਨਹੀਂ ਕਿਸੇ ਨੂੰ ਹਿਸਾਬ।
ਕੋਈ ਹਿਸਾਬ ਨਹੀਂ ਦਿਆ ਕਿਸੇ ਨੇ। ਹੁਣ ਜਿਹੜੀ 2 ਮਹੀਨੇ ਦੇ, 2-3 ਮਹੀਨੇ ਦੇ ਕਮੇਟੀ ਬਣੀ ਹੈ, ਇਹ ਹਿਸਾਬ ਸਹੀ ਕਰ ਰਹੀ ਹੈ, ਇਹੀ ਕੋਸ਼ਿਸ਼ ਕਰ ਰਹੇ, ਇਹਨਾਂ ਨੂੰ ਸਹਿਯੋਗ ਦੇ ਰਹੇ ਲੋਕ। ਸਾਰੇ ਪਿੰਡ ਕੇ ਇਹਨਾਂ ਨੂੰ ਸਹਿਯੋਗ।
ਕਮੇਟੀ ਕੇ ਥਰੂ ਜਿਹੜਾ ਸਾਰਾ ਇਹ ਕੰਮ ਹੋ ਰਿਹਾ, ਦੇਖ ਰੇਖ ਦੇ ਵਿੱਚ ਹੋ ਰਿਹਾ ਹੈ।
ਹਾਂਜੀ।
ਜਿਹੜੇ ਪੈਸਾ ਪੂਸਾ ਜਿਹੜਾ ਇਕੱਠਾ ਕੀਤਾ ਹੈਗਾ, ਆਪਸ ਵਿੱਚ ਮਿਲ ਮੁਲ ਕੇ ਕਰ ਰਹੇ ਆ?
ਕਮੇਟੀ ਵਾਲੇ, ਹਾਂ, ਕਮੇਟੀ ਵਾਲੇ ਕਰ ਰਹੇ ਹੈਂ।
ਮਿਲ ਮੁਲ ਕੇ ਕਰ ਅੱਛਾ, ਤੇ ਬਾਹਰ ਕੇ ਲੋਕਾਂ ਦੇ ਵੱਲੋਂ, ਜਿਹੜੇ ਇੱਥੇ ਦੁਕਾਨਦਾਰ ਆ, ਉਹਨਾਂ ਦੇ ਵੱਲੋਂ ਵੀ ਸੇਵਾ ਕੀਤੀ ਗਈ, ਕਿਸ ਤਰ੍ਹਾਂ?
ਮਿਲ ਕੇ ਕਰ ਰਹੇ ਹੈਂ। ਸਾਰੇ ਸੇਵਾ ਸਾਰੇ ਕਰਦੇ ਆ।
ਰਲ ਮਿਲ ਕੇ ਸੇਵਾ ਕਰ ਰਹੇ।
ਰਲ ਮਿਲ ਕੇ ਸਾਰੇ ਕਰਦੇ ਆ।
ਬਿਲਕੁਲ। ਸੋ ਇਹ ਮੁੱਲਾਂਪੁਰ ਗਰੀਬਦਾਸ ਖੇੜੇ ਪਾਤਸ਼ਾਹ ਦੀ ਜਿਹੜੀ ਨਵੀਂ ਬਿਲਡਿੰਗ ਹੈ, ਉਹਦੀ ਤਸਵੀਰਾਂ ਵਿਖਾ ਰਹੇ ਹਾਂ। ਸੋ ਨਵਾਂ ਜਿਹੜਾ ਕੰਮ ਸ਼ੁਰੂ ਹੋਇਆ, ਲੋਕਾਂ ਦੇ ਵਿੱਚ ਬੜੀ ਸ਼ਰਧਾ ਭਾਵਨਾ ਹੈ। ਬਜ਼ੁਰਗਾਂ ਦੀ ਵੀ ਗੱਲਬਾਤ ਕਰੀ ਹੈ, ਕਿਉਂਕਿ ਪੁਰਾਣੇ ਸਮਿਆਂ ਤੋਂ ਜਿਹੜੇ ਇਹ ਖੇੜਾ ਪਾਤਸ਼ਾਹ ਦੀ ਬਿਲਡਿੰਗ ਵੇਖਦੇ ਆ ਰਹੇ ਆ ਤੇ ਹੁਣ ਨਵੀਂ ਬਿਲਡਿੰਗ ਵੀ ਵੇਖਣਗੇ ਤੇ ਨਵੀਂ ਬਿਲਡਿੰਗ ਜਲਦੀ ਤੋਂ ਜਲਦੀ ਇਹਨਾਂ ਦੇ ਵੱਲੋਂ ਜਿਹੜੀ ਤਿਆਰੀ ਕੀਤੀ ਜਾ ਰਹੀ ਹੈ, ਜਲਦ ਵੇਖਣ ਨੂੰ ਵੀ ਮਿਲੇਗਾ। ਸੋ ਮਨ ਦੇ ਵਿੱਚ ਸ਼ਰਧਾ ਭਾਵਨਾ ਬਹੁਤ ਹੈ ਲੋਕਾਂ ਦੇ। ਦੇਖਦੇ ਹਾਂ ਕਿ ਕਦੋਂ ਤੱਕ ਜਿਹੜੀ ਬਿਲਡਿੰਗ ਬਣੇਗੀ ਤੇ ਲੋਕ ਇੱਥੇ ਸਜਦਾ ਕਰਨਗੇ। ਸੋ ਅੱਛਾ, ਜਿਹੜੇ ਖੇੜੇ ਪਾਤਸ਼ਾਹ ਦੀ ਸੇਵਾ ਕੀਤੀ ਜਾ ਰਹੀ ਹੈ, ਕਿਸ ਤਰ੍ਹਾਂ ਸੇਵਾ ਕੀਤੀ ਜਾ ਰਹੀ ਹੈ, ਕਿਸ ਤਰ੍ਹਾਂ ਲੋਕ ਸੇਵਾ ਦੇ ਰਹੇ ਹੈ, ਹੁਣ ਤੱਕ ਕਮੇਟੀ ਵੱਲੋਂ ਕਿਸ ਤਰ੍ਹਾਂ ਦੇ ਉਪਰਾਲੇ ਕੀਤੇ ਜਾ ਰਹੇ, ਥੋੜ੍ਹੀ
ਇਹ ਮੁੱਲਾਂਪੁਰ ਮਾਰਕੀਟ ਕਮੇਟੀ ਵੱਲੋਂ ਸਾਰਾ ਵੱਲਾ ਤਿਆਰ ਕੀਤਾ, ਮਤਲਬ ਪੈਸੇ ਕਲੈਕਸ਼ਨ ਇਕੱਠੇ ਕਰਕੇ ਤੇ ਆਪਣੀ ਸੱਤ ਮੈਂਬਰੀ ਕਮੇਟੀ ਹੈ ਤੇ ਇਹਨਾਂ ਵੱਲੋਂ ਉਪਰਾਲਾ ਕੀਤਾ ਜਾ ਰਿਹਾ ਹੈ। ਤੇ ਪਹਿਲਾਂ ਅੱਜ ਤੋਂ ਇਹ 500 ਸਾਲ ਪੁਰਾਣੀ ਬਿਲਡਿੰਗ ਹੈਗੀ ਹੈ ਤੇ ਇਸ ਨੂੰ ਪੂਰੇ ਪਿੰਡ ਦੇ ਬੜੀ ਸ਼ਰਧਾ ਨਾਲ ਮੰਨਦੇ ਆ ਤੇ ਹਰ ਇੱਕ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਖੇੜੇ ਪਾਤਸ਼ਾਹ ਦੀ ਮਤਲਬ ਸ਼ਰਨ ਦੇ ਵਿੱਚ ਆਉਂਦੇ ਆ ਤੇ ਉਸ ਤੋਂ ਬਾਅਦ ਆਪਣਾ ਕੰਮ ਸ਼ੁਰੂ ਕਰਦੇ ਆ। ਜਿਸ ਤਰ੍ਹਾਂ ਕਿ ਕੋਈ ਨਵੀਂ ਗੱਡੀ ਲੈ ਕੇ ਆਉਂਦਾ ਹੈ ਤਾਂ ਇੱਥੇ ਮੱਥਾ ਟੇਕਦਾ ਹੈ, ਕਿਉਂਕਿ ਉਹਨਾਂ ਬੰਦਿਆਂ ਦੇ ਸਾਰਿਆਂ ਦੇ ਕੰਮ ਰਾਸ ਆਉਂਦੇ ਆ। ਵਿਆਹ ਸ਼ਾਦੀਆਂ ਤੇ ਹਰ ਚੀਜ਼, ਮਤਲਬ ਯਾਨੀ ਕਿ ਕਿਸੇ ਦਾ ਵੀ ਕੋਈ ਸਟਾਰਟਿੰਗ ਹੈ, ਕੋਈ ਵੀ ਮਤਲਬ ਘਰ ਦੀ ਲਾ ਲਓ, ਕੋਈ ਹੋਰ ਤਰੀਕੇ ਦੀ ਲਾ ਲਓ, ਸਭ ਤੋਂ ਪਹਿਲਾਂ ਆਗਿਆ ਖੇੜੇ ਪਾਤਸ਼ਾਹ ਦੀ ਲੈਣੀ ਪੈਂਦੀ ਹੈ, ਭਾਵੇਂ ਉਹ ਕਿਸੇ ਵੀ ਧਰਮ ਦੇ ਬੰਦੇ ਹੋਣ। ਤੇ ਇਹ 500 ਸਾਲ ਪੁਰਾਣੀ ਹੈਗੀ ਹੈ, ਮਤਲਬ ਜਿਹੜੀ ਆਪਣੀ ਬਿਲਡਿੰਗ ਹੈਗੀ ਹੈ। ਤੇ ਹੁਣ ਹੁਣ ਹੀ ਇਹ ਕਿਆ ਕਰਦੇ, ਆਣੇ ਵਾਲੇ 2-3 ਸਾਲਾਂ ਦੇ ਵਿੱਚ ਇੰਨੀ ਡਿਵੈਲਪਮੈਂਟ ਮਿਲੀ ਹੈ, ਕਿਉਂਕਿ ਜਦੋਂ ਸਾਡੀ ਇਹ ਨਵੀਂ ਮਾਰਕੀਟ ਕਮੇਟੀ ਬਣੀ ਹੈ, ਸੱਤ ਮੈਂਬਰੀ ਕਮੇਟੀ, ਤਾਂ ਇਹਨਾਂ ਨੇ ਬਹੁਤ ਹੀ ਚੰਗਾ ਉਪਰਾਲਾ ਕੀਤਾ ਹੈ ਤੇ ਲੋਕਾਂ ਨੂੰ ਜੋੜਿਆ ਆਪਣੇ ਨਾਲ, ਲੋਕਾਂ ਨੂੰ ਦੱਸਿਆ ਹੈ ਵੀ ਇਸ ਤਰ੍ਹਾਂ ਆਪਾਂ ਇਹ ਨਵਾਂ ਪ੍ਰੋਜੈਕਟ ਲੈ ਕੇ, ਨਵਾਂ ਕੰਮ ਕਰਕੇ ਲੈ ਕੇ ਆਵਾਂਗੇ। ਤੇ ਉਸ ਤੋਂ ਬਾਅਦ ਨਵਾਂ ਨਕਸ਼ਾ ਲੈ ਕੇ ਆਏ ਹੈ ਤੇ ਬਹੁਤ ਹੀ ਚੰਗਾ ਹੈ, ਸਰਾਹਣਯੋਗ ਮਤਲਬ ਗੱਲ ਹੈਗੀ ਹੈ।
ਹਾਂਜੀ, ਜਿਹੜੀ ਨਵੀਂ ਬਿਲਡਿੰਗ ਤੁਹਾਡੇ ਵੱਲੋਂ ਤਿਆਰ ਕੀਤੀ ਜਾ ਰਹੀ ਹੈ ਤੇ ਪੁਰਾਣੀ ਬਿਲਡਿੰਗ ਦੇ ਵਿੱਚ ਏਦਾਂ ਦਾ ਕੀ ਸੀ ਕਿ ਜਿਹੜੀ ਨਵੀਂ ਬਿਲਡਿੰਗ ਬਣਾ ਲਈ?
ਪੁਰਾਣੀ ਬਿਲਡਿੰਗ ਦੇ ਵਿੱਚ ਅੰਦਰ ਜਾ ਕੇ ਮੱਥਾ ਟੇਕਣ ਵਾਸਤੇ ਇੱਕੋ ਆਦਮੀ ਜਾ ਸਕਦਾ ਤਾ, ਦੋ ਨਹੀਂ ਤੇ ਜਾ ਸਕਦੇ। ਵਿਆਹ ਸ਼ਾਦੀ ਦੇ ਟਾਈਮ ਜੋੜੀ ਨੂੰ ਵੀ ਜਾਣਾ ਪੈਂਦਾ, ਨਾਲ ਰਿਸ਼ਤੇਦਾਰ ਨੂੰ ਵੀ ਜਾਣਾ ਪੈਂਦਾ। ਹੁਣ ਪਰਕਰਮੇ ਕਰਨ ਵਾਸਤੇ ਜਗ੍ਹਾ ਖੁੱਲ੍ਹੀ ਬਣਾਉਣੀ ਪਏਗੀ ਕਮੇਟੀ ਨੂੰ।
ਕਮੇਟੀ ਬੜੇ ਪਿਆਰ ਨਾਲ ਕੰਮ ਕਰ ਰਹੀ ਹੈ, ਸਾਰੇ ਸਹਿਯੋਗ ਦੇ ਰਹੇ ਕਮੇਟੀ ਨੂੰ।
ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਖੁੱਲ੍ਹੀ ਡੁੱਲ੍ਹੀ ਜਗ੍ਹਾ ਹੋਵੇਗੀ ਤੇ ਜਿਹਦੇ ਨਾਲ ਲੋਕ ਬੜੀ ਸ਼ਰਧਾ ਭਾਵਨਾ ਦੇ ਨਾਲ।
ਹਾਂ ਜੀ, ਹਾਂ ਜੀ, ਹਾਂ ਜੀ। ਬੜੇ ਪਿਆਰ ਨਾਲ ਕੰਮ ਚੱਲ ਰਿਹਾ ਹੁਣ ਵੀ, ਪਰ ਅੱਗੇ ਵਾਸਤੇ ਵੀ ਪਿਆਰ ਨਾਲ ਹੀ ਚੱਲੂਗਾ।
ਤੇ ਨਾਲ
ਕਮੇਟੀ ਬਹੁਤ ਅੱਛਾ ਕੰਮ ਕਰ ਰਹੀ।
ਕਿਸ ਤਰ੍ਹਾਂ ਕੰਮ ਜਿਹੜਾ ਇਹ ਸ਼ੁਰੂ ਕੀਤਾ ਗਿਆ, ਕਿਸੇ ਰੀਤੀ ਰਿਵਾਜ ਜਾਂ ਵਿਧੀ ਵਿਧਾਨ ਦੇ ਨਾਲ ਸ਼ੁਰੂ ਕੀਤਾ ਗਿਆ?
ਵਿਧੀ ਵਿਧਾਨ ਦੇ ਨਾਲ ਪੰਡਤ ਨੂੰ ਬੁਲਾ ਕੇ ਵਿਧੀ ਵਿਧਾਨ ਨਾਲ ਕੰਮ ਸ਼ੁਰੂ ਕਰਿਆ, ਪੰਡਤ ਨੂੰ ਬੁਲਾ ਕੇ।
ਅੱਛਾ, ਪਹਿਲਾਂ ਬਿਲਡਿੰਗ ਤੋੜਨ ਤੋਂ ਪਹਿਲਾਂ ਕੋਈ ਕੱਢਿਆ ਗਿਆ ਪੰਡਤ ਤੋਂ ਪਹਿਲਾਂ ਕੋਈ ਡੇਟ ਏਦਾਂ ਦੀ?
ਉਹਦੇ, ਹਾਂ, ਉਹਦੇ ਪੰਡਤ ਨੂੰ ਬੁਲਾਇਆ, ਪੰਡਤ ਮਹੂਰਤ ਕਢਾਇਆ ਪੰਡਤ ਤੋਂ। ਹਾਂ।
ਅੱਛਾ, ਕੀ ਲੱਗਦਾ ਹੈ ਕਿ ਕਿੰਨੇ ਕੁ ਸਮੇਂ ਦੇ ਵਿੱਚ ਜਿਹੜੀ ਇਹ ਬਿਲਡਿੰਗ ਤਿਆਰ ਹੋ
6 ਮਹੀਨੇ ਲੱਗ ਹੀ ਜਾਣੇ।
ਹੁਣ ਤਾਂ 2 ਮਹੀਨੇ ਜ਼ਿਆਦਾ ਹੈ।
5-6 ਮਹੀਨੇ ਲੱਗ
5-6 ਮਹੀਨੇ ਲੱਗ ਜਾਣਗੇ।
5-6 ਮਹੀਨੇ ਲੱਗ ਠੀਕ ਹੈ।
ਹਾਂਜੀ, ਹਾਂਜੀ।
ਦਰਬਾਰ ਦੇ ਉੱਤੇ ਸੇਵਾ ਚੱਲ ਰਹੀ ਹੈ ਜੀ ਖੇੜੇ ਪਾਤਸ਼ਾਹ ਦੇ। ਸੋ ਪੂਰੀ ਸ਼ਰਧਾ ਭਾਵਨਾ ਦੇ ਨਾਲ ਜਿਹੜੇ ਲੋਕ ਇੱਥੇ ਸੇਵਾ ਕਰਦੇ ਹੋ। ਸਾਡੇ ਨਾਲ ਮਹਿੰਦਰ ਸਿੰਘ ਜੀ, ਸਾਡੇ ਬਜ਼ੁਰਗ ਜੀ ਸਾਡੇ ਨਾਲ ਹੈ।
ਪਹਿਲਾਂ ਮੈਂ ਤੁਹਾਨੂੰ ਇਹਦਾ ਪਿਛੋਕੜ ਦੱਸਦਾ ਖੇੜੇ ਦਾ। ਅਸਲ ਖੇੜਾ ਕਿਆ ਜੀ, ਇਹ ਸਵਾਲ ਦਾ ਜਵਾਬ ਮੈਂ ਬਾਅਦ ਚ ਦਊਂਗਾ।
ਠੀਕ ਹੈ।
ਇਹ ਮਾਤਾ ਜੈਂਤੀ ਦੇਵੀ ਨੇ ਇਹ ਫਾਊਂਡੇਸ਼ਨ ਸਟੋਨ ਇਹਦਾ ਰਖਵਾਇਆ ਸੀਗਾ ਗਰੀਬਦਾਸ ਤੋਂ। ਗਰੀਬਦਾਸ ਜਿਹੜਾ ਜੈਂਤੀ ਮਾਤਾ ਦਾ ਭਗਤ ਸੀਗਾ, ਮਨੀ ਮਾਜਰੇ ਤੋਂ ਆਇਆ ਸੀਗਾ, ਹਥਨੌਰ ਇੱਕ ਸ਼ਹਿਰ ਸੀਗਾ ਜੈਂਤੀ ਮਾਜਰੇ ਨਾਲ ਹੀ। ਉਹਨਾਂ ਨੇ ਮਤਲਬ ਮਾਤਾ ਤੋਂ ਲੋਨ ਬਗੈਰ ਕਹਿਣ ਦੇ ਮੁਤਾਬਕ ਪੈਸੇ ਲੈ ਕੇ ਉਹਨਾਂ ਨੇ ਮੋੜੇ ਨਹੀਂ। ਉਹਨਾਂ ਨੇ ਫਿਰ ਉਹ ਗਰੀਬਦਾਸ ਨੂੰ ਅੱਗੇ ਕਰਕੇ ਕਰਿਆ ਕਰਾਇਆ ਤਾਂ ਮਾਤਾ ਨੂੰ ਜੋ ਕੁਛ ਕਰਨਾ ਥਾ, ਉਹਨਾਂ ਨੂੰ ਉੱਥੋਂ ਖਦੇੜ ਕੇ ਤੇ ਉਹਨਾਂ ਦੇ ਨਾਂ ਤੇ ਇਹ ਫਾਊਂਡੇਸ਼ਨ ਮੁੱਲਾਂਪੁਰ ਬਣਾਇਆ ਸੀਗਾ। ਇਹ ਜਗ੍ਹਾ ਫਾਊਂਡੇਸ਼ਨ ਸਟੋਨ ਸੀ, ਮਤਲਬ ਮੁੱਲਾਂਪੁਰ ਦਾ ਨੀਂਹ ਪੱਥਰ ਰੱਖਿਆ ਗਿਆ ਤਾ ਇਹ। ਉਹ ਤੋਂ ਬਾਅਦ ਇਹ ਅੱਜ ਤੱਕ ਹੁਣ ਵੀ ਕਹਾਵਤ ਹੈ ਵੀ ਜਿਹੜਾ ਮੁੱਲਾਂਪੁਰ ਚ ਗਰੀਬ ਬਣ ਕੇ ਰਹੇਗਾ,
ਉਹ ਅਮੀਰ ਹੋਊਗਾ।
ਅਮੀਰ ਹੋਏਗਾ। ਜਿਹੜਾ ਮਨੀ ਮਾਜਰੇ ਤੋਂ ਆ ਕੇ ਬਸੇਗਾ, ਅਮੀਰ ਹੋ। ਸਾਡੇ ਟੋਬੇ ਵਾਲੇ ਕੱਪੜੇ ਵਾਲੇ ਹੈ, ਉਹ ਮੁੱਲਾਂਪੁਰ ਤੋਂ ਉਹਨੇ ਕੱਪੜਾ ਜੇ ਕੰਮ ਸ਼ੁਰੂ ਕਰਨ ਵਾਸਤੇ, ਮਤਲਬ ਫੜੀ ਲਾਉਣ ਵਾਸਤੇ ਆਏ ਸੀਗੇ। ਮਹਾਰਾਜ ਨੇ ਉਹਨਾਂ ਦੀ ਇਹੀ ਜਿਹੀ ਬਾਂਹ ਫੜੀ। ਬਹੁਤ ਇਹ ਸੱਚਾਈ ਹੈ ਕਾਮਯਾਬੀ। ਬਾਕੀ ਜਿਹੜੇ ਹੁਣ ਬਣ ਰਹੇ, ਬਹੁਤ ਸੁਚੱਜੀ ਗੱਲ ਹੈ। ਹਾਂਜੀ, ਇਹ ਬਹੁਤ ਸੁਚੱਜੀ, ਇਹ ਬਹੁਤ ਸੁਚੱਜੀ ਗੱਲ ਹੈ। ਮੁੰਡਿਆਂ ਨੇ ਬਹੁਤ ਅੱਛਾ ਉਪਰਾਲਾ ਕਰਿਆ ਹੈ। ਇਹ ਪਿੰਡ ਦੀ ਸ਼ਾਨ ਹੈ। ਸਭ ਤੋਂ ਪਹਿਲਾਂ ਮੰਦਰ ਗੁਰਦੁਆਰੇ ਆਪਣੀ ਜਗ੍ਹਾ ਤੇ, ਪਿੰਡ ਦੀ ਫਾਊਂਡੇਸ਼ਨ ਹੋਣ ਕਰਕੇ ਇਹ ਜਿਸ ਤਰ੍ਹਾਂ ਸਵਰਨ ਸਿੰਘ ਜੀ ਨੇ ਜਾਂ ਹੋਰ ਕੋਈ ਸਾਥੀ ਇਹਨਾਂ ਦੇ, ਇਹਨਾਂ ਨੇ ਬਹੁਤ ਚੰਗੀ ਸੋਚ ਦੇ ਨਾਲ ਇਹਨਾਂ ਦੀ ਇੱਕ ਕਮੇਟੀ ਬਣਾ ਕੇ, ਉਸ ਤੋਂ ਪਹਿਲਾਂ ਤਾਂ ਕਮੇਟੀ ਨੂੰ ਪਤਾ ਹੀ ਨਹੀਂ ਵੀ ਕਿਆ ਚੜ੍ਹਾਅ ਚੜ੍ਹਾਵਾ ਚੱਲ ਰਿਹਾ, ਕਿੱਥੇ ਪੈਸੇ ਗਏ, ਕੁਛ ਨਹੀਂ। ਇਹਨਾਂ ਨੇ ਚਾਰ ਪੈਸੇ ਇਕੱਠੇ ਕਰਕੇ ਲੋਕਾਂ ਦੀ ਸਹਿਯੋਗ ਦੇ ਨਾਲ ਇਹ ਕੰਮ ਬਹੁਤ ਸੁਚੱਜਾ ਕੰਮ ਕਰਿਆ ਔਰ ਬਹੁਤ ਸੁਚੱਜੇ ਢੰਗ ਨਾਲ ਕੰਮ ਹੋ ਰਿਹਾ।
ਹਾਂਜੀ। ਠੀਕ ਹੈ ਜੀ।
ਹਾਂਜੀ।
ਲੰਗਰ ਵੀ ਇੱਥੇ ਬਾਬਾ ਜੀ ਦੇ ਹੋ ਜਾਂਦੇ ਆ, ਕਈ ਤਰ੍ਹਾਂ ਦੇ ਪ੍ਰੋਗਰਾਮ ਵੀ ਇੱਥੇ ਹੁੰਦੇ ਆ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਉਹ ਜਿਹੜੇ ਲੰਗਰ ਹੈ, ਲੋਕਾਂ ਦੀ ਸ਼ਰਧਾ ਭਾਵਨਾ ਹੈ, ਲੋਕਾਂ 'ਚ ਸਹਿਯੋਗ ਹੈ, ਲੋਕ ਆਪਣੀ ਖੁਸ਼ੀ ਨਾਲ ਪੈਸੇ, ਲੋਕਾਂ ਦੇ ਇੱਕ ਦੂਜੇ ਦੇ ਸਹਿਯੋਗ ਨਾਲ ਪੈਸੇ ਇਕੱਠੇ ਕਰਕੇ ਲੰਗਰ ਲਾ ਦਿੰਦੇ। ਪਰ ਦੁੱਖ ਦੀ ਗੱਲ ਇਹ ਹੈ, ਅਸੀਂ ਲੰਗਰਾਂ ਤੱਕ ਜ਼ਿਆਦਾ ਸੀਮਿਤ ਰਹਿ ਗਏ। ਜਿਹੜੇ ਹੁਣ ਪਿੰਡ ਦੀਆਂ ਤਰੁੱਟੀਆਂ ਹੈ, ਜਿੱਦਾਂ ਦੇਖੋ ਸਾਡੇ ਪਿੰਡ ਦੇ ਵਿੱਚ, ਪਿੰਡ ਵੱਡਾ ਹੋਣ ਕਰਕੇ, ਇੱਥੇ ਲੋਕੀ ਮਾਰਕੀਟ ਵੱਡੀ ਹੋਣ ਕਰਕੇ ਹੋਰ ਜ਼ਰੂਰਤਾਂ, ਹੁਣ ਕਿਤੇ ਬਾਥਰੂਮ ਨਹੀਂ ਕੋਈ ਬਣਾਇਆ ਇਹਨਾਂ ਨੇ। ਅਸੀਂ ਸਿਰਫ ਲੰਗਰ ਤੱਕ, ਰੋਟੀ ਕਿਤੇ ਰੋਟੀਆਂ ਖਿਲਾ ਕੇ ਅਸੀਂ ਲੰਗਰ ਤੱਕ ਸੀਮਿਤ ਰਹਿ ਗਏ।
ਯਾਨੀ ਕਿ ਹੋਰ ਕੋਈ ਡਿਵੈਲਪਮੈਂਟ ਹੋਣੀ
ਕੋਈ ਡਿਵੈਲਪਮੈਂਟ, ਹਾਂ, ਹੋਰ ਡਿਵੈਲਪਮੈਂਟ, ਮੇਰੇ ਹਿਸਾਬ ਡਿਵੈਲਪਮੈਂਟ ਉਧਰ ਵੱਲ ਜਿਹੜੀ ਸਾਡੇ ਆਉਣ ਵਾਲੀ ਪੀੜ੍ਹੀ ਹੈ, ਨੌਜਵਾਨ ਹੈ, ਇਹਨਾਂ ਦੀ ਡਿਵੈਲਪਮੈਂਟ ਕਰਨੀ ਨਹੀਂ ਹੈ, ਬਸ ਲੰਗਰਾਂ ਤੱਕ ਸੀਮਿਤ ਰਹਿ ਗਏ ਅਸੀਂ।
ਬਿਲਕੁਲ, ਬਿਲਕੁਲ। ਸੋ ਇਹ ਸਨ ਸਾਡੇ ਬਜ਼ੁਰਗ ਸਾਹਿਬਾਨ ਅੰਕਲ ਜੀ ਮਹਿੰਦਰ ਸਿੰਘ ਜੀ। ਸੋ ਇਹਨਾਂ ਦੇ ਵੱਲੋਂ ਜਿਹੜੀ ਜਾਣਕਾਰੀ ਸਾਂਝੀ ਕੀਤੀ ਗਈ ਹੈ, ਜਿਹੜੇ ਖੇੜਾ ਪਾਤਸ਼ਾਹ ਦੇ ਦਰਬਾਰ ਦੇ ਵਿੱਚ ਬਿਲਡਿੰਗ ਬਣ ਰਹੀ ਹੈ ਜਾਂ ਪੁਰਾਣਾ ਹੀ ਬਿਲਡਿੰਗ ਕਿੱਦਾਂ, ਸੋ ਇਹਨਾਂ ਨੇ ਆਪਣੇ ਵਿਚਾਰ ਸਾਂਝੇ ਕੀਤੇ ਹੈ। ਸੋ ਤੁਹਾਡੇ ਵੀ ਪਿੰਡਾਂ ਦੇ ਵਿੱਚ ਖੇੜੇ ਪਾਤਸ਼ਾਹ ਦਾ ਦਰਬਾਰ ਹੋਵੇਗਾ, ਇਹ ਮੰਦਿਰ ਹੋਵੇਗਾ, ਸੋ ਉੱਥੇ ਤੁਸੀਂ ਮੱਥਾ ਟੇਕਦੇ ਹੈ। ਹਰ ਧਰਮ ਦਾ ਜਿਹੜਾ ਬੰਦਾ ਹੈ, ਕਿਉਂਕਿ ਖੇੜਾ ਪਾਤਸ਼ਾਹ ਸਭ ਦਾ ਸਾਂਝਾ ਹੈ। ਹਰ ਧਰਮ ਦਾ ਬੰਦਾ ਖੇੜੇ ਪਾਤਸ਼ਾਹ ਦੇ ਵਿੱਚ ਆ ਕੇ, ਦਰਬਾਰ ਦੇ ਵਿੱਚ ਆ ਕੇ ਮੱਥਾ ਟੇਕਦਾ ਹੈ, ਭਾਵੇਂ ਉਹ ਹਿੰਦੂ ਹੋਵੇ, ਮੁਸਲਮਾਨ ਹੋਵੇ, ਸਿੱਖ ਹੋਵੇ, ਈਸਾਈ, ਹਰ ਧਰਮ ਦੇ ਲਈ ਜਿਹੜੇ ਸਾਂਝੇ ਨੇ ਖੇੜੇ ਪਾਤਸ਼ਾਹ। ਸੋ ਬਿਲਡਿੰਗ ਜਿਹੜੀ ਨਵੀਂ ਤਿਆਰ ਹੋ ਰਹੀ ਹੈ, ਤੁਹਾਨੂੰ ਕਿੱਦਾਂ ਦੀ ਜਿਹੜੀ ਇਹ ਜਾਣਕਾਰੀ ਲੱਗੀ ਹੈ, ਸੋ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਅਤੇ ਕਮੈਂਟਾਂ ਦੇ ਵਿੱਚ ਜੈ ਖੇੜੇ ਪਾਤਸ਼ਾਹ ਦੀ ਲਿਖਿਓ ਅਤੇ ਦੱਸਿਓ। ਸੋ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਕਰਿਓ ਅਤੇ ਕਮੈਂਟ ਕਰਿਓ। ਧੰਨਵਾਦ।